ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਸਭ ਨੂੰ ਤੰਦਰੁਸਤੀਆਂ ਬਖਸ਼ਣ ਤੇ ਸਭ ਦੇ ਦੁੱਖ ਦੂਰ, ਚਿੰਤਾਵਾਂ ਦੂਰ ਕਰਨ। ਤੇ ਹੋਰ ਕਿੱਦਾਂ ਸਾਰੀ YouTube family? ਤੇ ਅੱਜ ਆਪਾਂ ਪੀਜ਼ੇ ਦੀ recipe ਸ਼ੇਅਰ ਕਰਾਂਗੇ। ਪੀਜ਼ਾ ਬਣਾਉਣ ਲੱਗਦੇ ਆਪਾਂ, ਬਹੁਤ ਹੀ ਅਸਾਨ ਤੇ ਸੌਖੇ ਤਰੀਕੇ ਨਾਲ ਬਣਾਵਾਂਗੇ, ਕਿਉਂਕਿ ਘਰ ਵਿੱਚ ਹੀ ਸਾਰੀਆਂ ਚੀਜ਼ਾਂ ਬਣਾਉਣੀਆਂ ਚਾਹੀਦੀਆਂ। ਜਦੋਂ ਆਪਾਂ ਮਾਰਕੀਟ ਤੋਂ ਲਿਆਉਂਦੇ ਹਾਂ ਚੀਜ਼ ਤਾਂ ਥੋੜ੍ਹੇ ਦੀ ਹੁੰਦੀ ਆ, ਪੈਸੇ ਵੱਧ ਲੱਗਦੇ ਆ, ਫਿਰ ਵੀ ਦੁੱਖ ਲੱਗਦਾ। ਫਿਰ ਆਪਾਂ ਉਹਦੇ ਵਿੱਚ ਕੁਛ ਅਵਲਾ ਸਵਲਾ ਪਾਇਆ ਹੁੰਦਾ, ਜਿਵੇਂ ਬੇਕਿੰਗ ਪਾਊਡਰ, ਸੋਡਾ ਵਗੈਰਾ, ਕੁਛ ਵੀ ਅਲਮੂਨੀਆ ਪਾਉਂਦੇ ਆ, ਤਾਂ ਉਹ ਵੀ ਆਪਣੀ ਸਿਹਤ ਨੂੰ ਖਰਾਬ ਹੀ ਕਰਦਾ ਹੈ ਨਾ। ਤੇ ਬੈਟਰ ਹੈ ਕਿ ਆਪਾਂ ਥੋੜ੍ਹੀ ਚੀਜ਼ ਬਣਾਈਏ ਘਰੇ ਤੇ ਉਹਦੇ ਨਾਲ ਵੀ ਸਬਰ ਆ ਜਾਂਦਾ ਹੈ ਨਾ। ਤੇ ਇਸ ਕਰਕੇ ਆਪਾਂ ਹੁਣ ਅੱਜ ਬੱਚੇ ਕੱਲ੍ਹ ਇੱਕ ਚਲੇ ਗਏ, ਇੱਕ ਨੇ ਅੱਜ ਚੱਲ ਜਾਣਾ। ਤੇ ਅੱਜ ਆਪਾਂ ਪੀਜ਼ਾ ਬਣਾਉਂਦੇ ਘਰ ਵਿੱਚ ਹੀ ਸ਼ੁੱਧ ਤੇ ਸਾਫ਼ ਤਰੀਕੇ ਨਾਲ, ਸਾਫ਼ ਸੁਥਰਾ। ਤੇ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਵਿਜ਼ਿਟ ਕਰਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ? ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you so ਮੱਚ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, thank you so much support ਕਰਨ ਵਾਸਤੇ। ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਜੇ ਵੀਡੀਓ ਵਿੱਚ ਕੋਈ ਕਮੀ ਰਹਿ ਜਾਂਦੀ ਹੁੰਦੀ ਹੈ ਤਾਂ ਪਲੀਜ਼ ਤੁਸੀਂ ਦੱਸ ਵੀ ਸਕਦੇ ਹੋ, ਤੁਸੀਂ ਸਾਡੇ ਆਪਣੇ ਆਪ ਦੇ ਹੋ। Thank you so much. Punjabi kitchen ਵਿੱਚ।
ਹਾਂਜੀ, ਤੇ ਆਪਾਂ ਹੁਣ recipe ਸ਼ੁਰੂ ਕਰਦੇ ਹਾਂ। ਦੇਖੋ ਤੁਸੀਂ, ਆਪਾਂ ਨੇ ਇੱਧਰ ਇੱਕ ਬੌਲ ਲੈ ਲਿਆ ਤੇ ਇੱਧਰ ਆਪਾਂ ਨੇ ਮੈਦਾ ਲੈ ਲਿਆ। ਮੈਦਾ ਆਪਾਂ ਕੌਲੀ ਤੋਂ ਥੋੜ੍ਹਾ ਜਿਹਾ ਉੱਪਰ ਪਾਵਾਂਗੇ। ਤੁਸੀਂ ਜਿੰਨਾ ਬਣਾਉਣਾ ਓਨਾ ਪਾ ਸਕਦੇ ਹੋ। ਮੈਂ ਛੋਟੇ ਦੋ ਪੀਜ਼ਿਆਂ ਦੇ ਹਿਸਾਬ ਨਾਲ ਪਾਇਆ, ਇੱਕ ਕੌਲੀ ਭਰ ਕੇ ਪਾਇਆ, ਥੋੜ੍ਹਾ ਜਿਹਾ ਉੱਪਰ ਪਾਇਆ। ਤੇ ਹੁਣ ਆਪਾਂ ਇਹਦੇ ਵਿੱਚ ਉਹ ਪਾਵਾਂਗੇ ਥੋੜ੍ਹਾ ਜਿਹਾ ਨਮਕ। ਜਿਵੇਂ ਇੱਕ ਕੌਲੀ ਆਪਾਂ ਮੈਦੇ ਦੀ ਪਾਈ ਤੇ ਅੱਧਾ ਕੁ ਚਮਚ ਆਪਾਂ ਨਮਕ ਦਾ ਪਾਵਾਂਗੇ ਵੱਡੇ ਵਾਲਾ। ਤੇ ਇਹ ਆਪਾਂ ਨੇ ਸਬਜ਼ੀ ਵਾਲਾ ਲਿਆ ਸੀਗਾ, ਛੋਟਾ ਹੀ ਸੀਗਾ, ਨਾ ਜ਼ਿਆਦਾ ਵੱਡਾ ਸੀ। ਤੇ ਇਹਨੂੰ ਆਪਾਂ ਪਹਿਲਾਂ ਮਿਕਸ ਕਰ ਲੈਂਦੇ, ਠੀਕ ਹੈ। ਤੇ ਮਿਕਸ ਕਰਕੇ ਤੇ ਫਿਰ ਆਪਾਂ ਹੁਣ ਇਹਦੇ ਵਿੱਚ ਮੇਨ ਚੀਜ਼ ਜਿਹੜੀ ਪਾਉਣੀ ਹੈਗੀ, ਉਹ ਕੀ ਆ? ਦਹੀਂ ਹੈਗੀ। ਦਹੀਂ ਜਿਹੜਾ ਜ਼ਿਆਦਾ ਠੰਡਾ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਖੱਟਾ ਵੀ ਨਹੀਂ ਹੋਣਾ ਚਾਹੀਦਾ, ਰੂਮ ਟੈਂਪਰੇਚਰ ਦਾ ਹੋਣਾ ਚਾਹੀਦਾ ਗਾ। ਜਿਵੇਂ ਕਿ ਇਹ ਮੇਰੇ ਕੋਲੇ ਤਾਜ਼ਾ ਦਹੀਂ ਸੀਗਾ ਤੇ ਆਪਾਂ ਇਹਦੇ ਨਾਲ ਹੀ ਇਹਦਾ ਡੋ ਤਿਆਰ ਕਰਾਂਗੇ, ਆਟਾ ਗੁੰਨਾਂਗੇ ਮੀਨਜ਼। ਇਹਨੂੰ ਆਪਾਂ ਪਹਿਲਾਂ ਮਸਲ ਲੈਂਦੇ ਚੰਗੀ ਤਰ੍ਹਾਂ।
ਤੇ ਥੋੜ੍ਹਾ ਦਹੀਂ ਆਪਾਂ ਹੋਰ ਐਡ ਕਰ ਲੈਂਦੇ ਤੇ ਆਪਾਂ ਨੂੰ ਪਾਣੀ ਦੀ ਜ਼ਰੂਰਤ ਨਹੀਂ ਪਏਗੀ, ਕਿਉਂਕਿ ਆਪਾਂ ਇਹਦੇ ਨਾਲ ਹੀ ਆਟਾ ਫੈਲਾਵਾਂਗੇ, ਹੈ ਨਾ। ਤੇ ਹੁਣ ਆਪਾਂ ਇਹਦਾ ਡੋ ਜਿਹੜਾ ਵੀ ਇਸ ਤਰ੍ਹਾਂ ਹੀ ਤਿਆਰ ਕਰਾਂਗੇ। ਥੋੜ੍ਹਾ ਬਹੁਤਾ ਹੱਥ ਗਿੱਲਾ ਕਰਕੇ ਲਾਵਾਂਗੇ, ਜ਼ਿਆਦਾ ਆਪਾਂ ਨਹੀਂ ਪਾਣੀ ਇਹਦੇ ਵਿੱਚ ਯੂਸ ਕਰਾਂਗੇ, ਕਿਉਂਕਿ ਇਹਦਾ ਆਟਾ ਜਿਹੜਾ ਜ਼ਿਆਦਾ ਨਾ ਉਹ ਹੁੰਦਾ ਵੀ ਹਾਰਡ ਹੁੰਦਾ ਅਤੇ ਨਾ ਹੀ ਜ਼ਿਆਦਾ ਉਹ ਹੁੰਦਾ, ਠੀਕ ਹੀ ਹੁੰਦਾ ਹੈਗਾ, ਜਿਵੇਂ ਆਪਾਂ ਰੋਟੀ ਦਾ ਆਟਾ ਗੁੰਨਦੇ ਆਂਗੇ। ਅਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਮਸਲ ਮਸਲ ਕੇ ਉਹ ਕਰ ਲੈਣਾ ਗਾ ਥੋੜ੍ਹਾ ਸੋਫਟ। ਦੋ ਚਾਰ ਮੁੱਕੀਆਂ ਦੇ ਦੇਵਾਂਗੇ ਆਪਾਂ। ਅਗਰ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ 'ਤੇ ਜਿਹੜੇ ਨਵੇਂ ਆਉਂਦੇ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਪਲੀਜ਼ ਤੁਸੀਂ, ਕਿਉਂਕਿ ਆਪਾਂ ਜ਼ਿਆਦਾ ਤਾਂ ਮੇਰੀਆਂ ਰੈਸਪੀਆਂ ਦੀਆਂ ਵੀਡੀਓ ਆਉਂਦੀਆਂ, ਫੈਮਿਲੀ ਦੀ ਤਾਂ ਕੋਈ ਹੁੰਦੀ ਹੈਗੀ ਜਿਵੇਂ, ਹੈ ਨਾ। ਅਤੇ ਇਸ ਤਰ੍ਹਾਂ ਆਪਾਂ ਇਹਨੂੰ 2-4 ਮਿੰਟ ਲਈ ਇਹਨੂੰ ਚੰਗੀ ਤਰ੍ਹਾਂ ਗੁੰਨਾਂਗੇ, ਕਿਉਂਕਿ ਇਹਦੇ ਜਿਹੜਾ ਇਹਦੇ ਉਹ ਹੁੰਦਾ ਹੈਗਾ ਵੀ ਚੰਗੀ ਤਰ੍ਹਾਂ ਇਹਦਾ ਟੈਕਸਚਰ ਚੰਗਾ ਬਣ ਜਾਵੇ, ਮੀਨਜ਼ ਡੋ ਚੰਗੀ ਤਰ੍ਹਾਂ ਸੋਫਟ ਜਿਹਾ ਤਿਆਰ ਹੋ ਜਾਵੇ। ਹੁਣ ਆਪਾਂ ਥੋੜ੍ਹਾ ਜਿਹਾ ਘਿਓ ਲਾ ਕੇ ਇਹਨੂੰ ਤੁਸੀਂ ਇੱਧਰ ਆਪਾਂ ਨੇ ਹੁਣ ਇਹ ਜਿਹੜਾ ਡੋ ਸੀਗਾ, ਇਹਨੂੰ ਅੱਧਾ ਘੰਟਾ ਰੱਖ ਦਿੱਤਾ ਸੀ ਰੈਸਟ ਵਾਸਤੇ ਕਵਰ ਕਰਕੇ। ਅਤੇ ਹੁਣ ਆਪਾਂ ਇਹਦੇ ਉਹ ਬਣਾਉਂਦੇ ਆ ਪੀਜੇ ਦਾ ਬੇਸ। ਬਹੁਤ ਵਧੀਆ ਬਣਦਾ, ਘਰੇ ਬਣਾਈਏ ਤਾਂ ਹਰੇਕ ਚੀਜ਼ ਵਧੀਆ ਬਣਦੀ। ਇੱਕ ਵਾਰ ਚੀਜ਼ ਖਰਾਬ ਹੋ ਜਾਂਦੀ ਹੈ ਨਾ, ਅਤੇ ਸੈਕਿੰਡ ਟਾਈਮ 'ਤੇ ਤਾਂ ਚੀਜ਼ ਬਹੁਤ ਸੋਹਣੀ ਬਣਦੀ ਹੈ, ਚੰਗੀ ਬਣਦੀ ਹੈ, ਹੈ ਨਾ। ਅਤੇ ਜੇ ਆਪਾਂ ਕੋਸ਼ਿਸ਼ ਕਰੀਏ ਤਾਂ ਕੁਛ ਵੀ ਕਰ ਸਕਦੇ। ਹੁਣ ਆਪਾਂ ਥੋੜ੍ਹਾ ਜਿਹਾ ਸੁੱਕਾ ਆਟਾ ਲਾ ਕੇ ਨਾ ਅਤੇ ਆਪਾਂ ਇਹਦਾ ਬੇਸ ਜਿਹੜਾ ਨਾ ਵੇਲ ਲੈਂਦੇ, ਰੋਟੀ ਵੇਲ ਲੈਂਦੇ। ਤੁਸੀਂ ਕਿੰਨੀ ਕੁ ਚੌੜੀ ਬਣਾਉਣੀ ਆ, ਕਿੰਨਾ ਕੁ ਵੱਡਾ ਬਣਾਉਣਾ ਗਾ, ਜੇ ਥੋੜ੍ਹਾ ਪਤਲਾ ਵੀ ਕਰ ਸਕਦੇ ਆ। ਆਪਾਂ ਨੇ ਨਾ ਜ਼ਿਆਦਾ ਪਤਲਾ ਕੀਤਾ, ਨਾ ਜ਼ਿਆਦਾ ਵੀ ਮੋਟਾ ਰੱਖਿਆ ਗਾ, ਠੀਕ ਜਿਹਾ ਹੀ ਰੱਖਿਆ ਗਾ। ਅਤੇ ਅੱਜ ਮੌਸਮ ਵੀ ਬਹੁਤ ਸੋਹਣਾ ਸੀਗਾ, ਮੀਂਹ ਪਈ ਜਾਂਦਾ ਸੀਗਾ ਥੋੜ੍ਹਾ ਥੋੜ੍ਹਾ ਸਵੇਰ ਦਾ ਹੀ। ਲਓ ਜੀ, ਆਪਾਂ ਨੇ ਇਹਨੂੰ ਵੇਲ ਲਿਆ ਹੁਣ, ਹੈ ਨਾ। ਜੇ ਕਿਤੇ ਮਾੜਾ ਮੋਟਾ ਰਹਿ ਜਾਊਗਾ, ਦੁਬਾਰਾ ਫਿਰ ਆਪਾਂ ਕਰ ਲੈਂਦੇ ਹਾਂ। ਹੁਣ ਕੰਮ ਤੇ ਕੋਈ ਵੀ ਕਰਨਾ ਆਸਾਨ ਨਹੀਂ ਹੁੰਦਾ, ਥੋੜ੍ਹੀ ਤਕਲੀਫ ਤਾਂ ਲੈ ਦੇਣੀ ਪੈਂਦੀ, ਹੈ ਨਾ, ਅਤੇ ਫਿਰ ਜਾ ਕੇ ਕੁਛ ਨਾ ਕੁਛ ਤਾਂ ਹੱਲ ਹੁੰਦਾ, ਹੈ ਨਾ। ਠੀਕ ਹੈ ਨਾ। ਅਤੇ ਹੁਣ ਇੱਧਰ ਆਪਾਂ ਨੇ ਵੇਲ ਲਿਆ, ਰੋਟੀ ਵਾਂਗਰ ਹੀ ਵੇਲਣਾ, ਕੋਈ ਜ਼ਿਆਦਾ ਇਹਦਾ ਹੈ ਤਾਂ ਹੈ ਨਹੀਂ। ਇੱਧਰ ਆਪਾਂ ਉਂਗਲਾਂ ਦੀ ਮਦਦ ਦੇ ਨਾਲ ਦੱਬ ਲੈਂਦੇ ਇਹਦੇ ਕਿਨਾਰੇ, ਕਿਉਂਕਿ ਨਹੀਂ ਤਾਂ ਮੋਟੇ ਰਹਿ ਜਾਂਦੇ ਆ ਨਾ।
ਅਤੇ ਇਸ ਤਰ੍ਹਾਂ ਨੱਪਣ ਦੇ ਨਾਲ ਇਹ ਉਹ ਹੋ ਜਾਂਦੇ, ਪਤਲੇ ਹੋ ਜਾਂਦੇ, ਨਾਲੇ ਛੇਤੀ ਪੱਕ ਜਾਂਦੇ। ਜੇ ਮੋਟੇ ਹੋਣ ਫਿਰ ਪੱਕਦੇ ਨਹੀਂ ਛੇਤੀ। ਅਤੇ ਇੱਧਰ ਆਪਾਂ ਫੋਕ ਦੀ ਸਹਾਇਤਾ ਦੇ ਨਾਲ ਇਹਦੇ ਵਿੱਚ ਉਹ ਕਰ ਦਿੰਦੇ, ਹੋਲ ਕਰ ਦਿੰਦੇ। ਹੋਲ ਕਰਨ ਨਾਲ ਇਹਦੇ ਉੱਪਰਲੇ ਪਾਸੇ ਸਟੀਮ ਦੇ ਨਾਲ ਛੇਤੀ ਪੱਕਣ ਲੱਗ ਜਾਂਦਾ ਨਾ, ਨਹੀਂ ਤਾਂ ਫਿਰ ਥੱਲੇ ਵਾਲੇ ਪਾਸੋਂ ਸੜ ਜਾਂਦਾ ਅਤੇ ਉੱਪਰਲੇ ਪਾਸਿਓਂ ਪੱਕਦਾ ਨਹੀਂ ਛੇਤੀ, ਅਤੇ ਫਿਰ ਉਹ ਚੀਜ਼ ਚੰਗੀ ਨਹੀਂ ਬਣਦੀ ਗੀ। ਅਤੇ ਬਹੁਤ ਹੀ ਸੌਖਾ ਤਰੀਕਾ ਹੈ। ਮੇਰੀ ਤਾਂ ਰਿਕੁਐਸਟ ਆ ਸਾਰੀਆਂ ਹੀ ਭੈਣਾਂ ਬੱਚਿਆਂ ਨੂੰ ਇਸੇ ਤਰ੍ਹਾਂ ਘਰੇ ਖਾਣਾ ਬਣਾ ਕੇ ਦੇਣ। ਅਤੇ ਮੇਰੇ ਭਤੀਜੇ ਦੀ ਡਿਮਾਂਡ ਸੀਗੀ ਅਭਿਜੋਤ ਦੀ, ਭੂਆ ਜੀ ਪੀਜ਼ਾ ਬਣਾਈਏ, ਪੀਜ਼ਾ ਬਣਾਈਏ। ਅਤੇ ਬਹੁਤ ਚੰਗੀ ਚੀਜ਼ ਹੈਗੀ, ਘਰੇ ਬਣਾ ਕੇ ਬੱਚਿਆਂ ਨੂੰ ਦਿਓ, ਨਾਲੇ ਬੱਚੇ ਖੁਸ਼, ਨਾਲੇ ਆਪਦਾ ਟਾਈਮ ਵੀ ਥੋੜ੍ਹਾ ਲੰਘ ਜਾਂਦਾ ਗਾ, ਹੈ ਨਾ। ਅਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ। ਇੱਧਰ ਆਪਾਂ ਨੇ ਉਹ ਕਰ ਲਏ, ਸਾਰੇ ਹੋਲ ਕਰ ਲਏ। ਹੁਣ ਆਪਾਂ ਉਹ ਕਰਾਂਗੇ, ਪਹਿਲਾਂ ਸੌਸ ਲਾਉਣੀ ਸੀ, ਮੈਂ ਪਹਿਲਾਂ ਚੀਜ਼ ਰੱਖਣ ਲੱਗ ਗਈ ਸੀਗੀ, ਸੌਰੀ। ਇਹ ਆਪਣੇ ਕੋਲੇ ਸੌਸ ਸੀ, ਪੀਜ਼ਾ ਸੌਸ, ਅਤੇ ਆਪਾਂ ਜ਼ਿਆਦਾ ਨਹੀਂ ਲਾਈ ਗੀ, ਥੋੜ੍ਹੀ ਲਾਈ ਹੈਗੀ, ਵੀ ਜਿਵੇਂ ਕਿ ਇਹਨੂੰ ਵੀ ਜ਼ਿਆਦਾ ਪਸੰਦ ਨਹੀਂ ਗੀ ਅਤੇ ਅਸੀਂ ਵੀ, ਮੈਂ ਵੀ ਇੰਨੀ ਜ਼ਿਆਦਾ ਨਹੀਂ ਖਾਂਦੀ ਗੀ, ਸਾਡੇ ਕੋਈ ਵੀ ਨਹੀਂ ਖਾਂਦਾ, ਹਰਪ੍ਰੀਤ ਵੀ ਨਹੀਂ ਇੰਨੀ ਲਾਈਕ ਕਰਦੀ। ਅਤੇ ਮੈਂ ਹਿਸਾਬ ਜਿਹੇ ਦੀ ਲਾਈ ਹੈ, ਜ਼ਿਆਦਾ ਨਹੀਂ ਲਾਈ ਗੀ, ਵੀ ਜ਼ਿਆਦਾ ਇਹਨੂੰ ਉਹ ਨਹੀਂ ਕੀਤਾ ਗਾ, ਕਵਰ ਨਹੀਂ ਕੀਤਾ ਗਾ। ਅਤੇ ਹੁਣ ਆਪਾਂ ਲਾਵਾਂਗੇ ਚੀਜ਼ ਇਹਦੇ ਉੱਤੇ। ਹੁਣ ਇਹ ਆਪਣੇ ਕੋਲੇ ਮੋਜਰੇਲਾ ਚੀਜ਼ ਪਈ ਸੀਗੀ ਘਰੇ ਅਤੇ ਆਪਾਂ ਇਹੀ ਲਾਵਾਂਗੇ, ਠੀਕ ਹੈ। ਪਰ ਮੈਂ ਇਹਨੂੰ ਕੋਈ ਉਹ ਨਹੀਂ, ਕਰੈਸ਼ ਨਹੀਂ ਕੀਤਾ ਗਾ, ਮੈਂ ਉਵੇਂ ਹੱਥਾਂ ਨਾਲ ਤੋੜ ਤੋੜ ਕੇ ਲਾਈ ਜਾਂਦੀ, because ਇਹ ਨਾ ਉਹ ਹੋ ਗਈ ਸੀਗੀ ਥੋੜ੍ਹੀ ਜਿਹੀ ਸੋਫਟ ਜ਼ਿਆਦਾ, ਅਤੇ ਫਿਰ ਤਾਂ ਕਰਕੇ ਅਸੀਂ ਇਸ ਤਰ੍ਹਾਂ ਹੀ ਲਾ ਲਈ। ਇਹ ਵੀ ਵਧੀਆ ਹੁੰਦੀ ਹੈਗੀ ਵੀ ਜੇ ਕਰੈਸ਼ ਕਰਕੇ ਲਾਉਂਦੇ ਹਾਂ ਆਪਾਂ ਕੱਦੂਕਸ ਨਾਲ, ਹੈ ਨਾ, ਅਤੇ ਫਿਰ ਵੀ ਉਹ ਦੂਣਾ ਤਾਂ ਉਹਦੇ ਨਾਲ ਲੱਗ ਜਾਂਦਾ, ਫਿਰ ਕੀ ਫਾਇਦਾ, ਹੈ ਨਾ। ਅਤੇ ਇੱਧਰ ਆਪਾਂ ਨੇ ਹੁਣ ਉਹ ਕਰਤਾ ਥੋੜ੍ਹਾ ਜਿਹਾ, ਆਪਾਂ ਚਿਲੀ ਫਲੈਕਸ ਅਤੇ ਔਰਗਨ ਪਾਵਾਂਗੇ। ਅਤੇ ਹੁਣ ਆਪਾਂ ਨਾਲ ਥੋੜ੍ਹੀਆਂ ਸਬਜ਼ੀਆਂ ਸੀਗੀਆਂ, ਸਬਜ਼ੀਆਂ ਵੀ ਤੁਸੀਂ ਆਪਦੇ ਰਿਕਾਰਡ ਲਾ ਸਕਦੇ, ਤੁਹਾਨੂੰ ਕਿੰਨੀਆਂ ਕੁ ਚੰਗੀਆਂ ਲੱਗਦੀਆਂ, ਕਿੰਨੀਆਂ ਕੁ ਲਾਉਣੀਆਂ ਤੁਸੀਂ। ਅਤੇ ਅਸੀਂ ਤਾਂ ਨੋਰਮਲ ਹੀ ਲਾਈਆਂ, ਜਿਵੇਂ ਸ਼ਿਮਲਾ ਮਿਰਚ, ਪਿਆਜ਼, ਟਮਾਟਰ। ਪਹਿਲਾਂ ਪਨੀਰ ਲਾਉਣ ਲੱਗੇ ਸੀ, ਫਿਰ ਅਸੀਂ ਪਨੀਰ ਨਹੀਂ ਲਾਇਆ, ਫਿਰ ਇੰਨਾ ਉਹ ਜ਼ਿਆਦਾ ਹੈਵੀ ਹੋ ਜਾਣਾ ਸੀਗਾ। ਅਤੇ ਪਨੀਰ ਆਪਾਂ ਪੀਜ਼ੇ ਦੀਆਂ ਇੱਕ ਦੋ ਹੋਰ ਰੈਸਪੀਆਂ ਸ਼ੇਅਰ ਕਰਾਂਗੇ, ਇਹ ਤੋਂ ਵੀ ਜ਼ਿਆਦਾ ਈਜੀ ਤਰੀਕੇ ਨਾਲ। ਇਹ ਬਹੁਤ ਹੀ ਆਸਾਨੀ ਨਾਲ ਤਿਆਰ ਹੋ ਜਾਂਦਾ ਘਰੇ, ਕੋਈ ਜ਼ਿਆਦਾ ਖਰਚਾ ਵੀ ਨਹੀਂ ਲੱਗਦਾ। ਦੇਖੋ ਤੁਸੀਂ, ਮੈਨੂੰ ਬਣਾਉਣ 'ਤੇ ਕਮ ਸੇ ਕਮ ਇਹ 20-25 ਮਿੰਟ ਲੱਗਣਗੇ ਦੋ ਪੀਜ਼ੇ ਬਣਾਉਣ 'ਤੇ।
ਅਤੇ ਮੇਰੇ ਨਾਲ ਮਦਦ ਕਰਨ ਵਾਲਾ ਤਾਂ ਕੋਈ ਨਹੀਂ ਸੀਗਾ, ਇੱਕ ਹੀ ਸੀਗਾ, ਉਹਨੂੰ ਜਿਹਨੂੰ ਖਾਣ ਦਾ ਜ਼ਿਆਦਾ ਸ਼ੌਂਕ ਸੀਗਾ। ਹਰਪ੍ਰੀਤ ਸੂਟ ਸਟਿਚ ਕਰਦੀ ਸੀ, ਮੰਮੀ ਵੀ ਉਹਦੇ ਕੋਲੇ ਬੈਠੇ ਸੀਗੇ ਅਤੇ ਅਸੀਂ ਭੂਆ ਭਤੀਜਾ ਇੱਧਰ ਸੀਗੇ। ਅਤੇ ਇਹਨੂੰ ਹੁਣ ਛੇਤੀ ਲੱਗੀ ਹੈ ਵੀ ਮੈਨੂੰ ਪੀਜ਼ਾ ਮਿਲ ਜਾਵੇ ਛੇਤੀ, ਖਾਣ ਨੂੰ ਪੀਜ਼ਾ ਮਿਲ ਜਾਵੇ ਬਸ, ਕਿਹੜਾ ਟਾਈਮ ਹੋਵੇ ਵੀ ਮੈਂ ਛੇਤੀ ਖਾ ਲਵਾਂ। ਹੁਣ ਬਣੂਗਾ ਹੀ ਤਾਂ ਖਾਊਂਗਾ, ਹੈ ਨਾ। ਅਤੇ ਬਹੁਤ ਹੀ ਆਸਾਨ ਤਰੀਕਾ ਹੈਗਾ। ਲਓ ਜੀ, ਹੁਣ ਇਹਦੇ ਉੱਤੇ ਸਾਰਾ ਕੁਛ ਲੱਗ ਕੇ ਅਤੇ ਰੈਡੀ ਹੋ ਗਿਆ। ਦੇਖੋ ਤੁਸੀਂ, ਇਹਦਾ ਕਿੰਨਾ ਸੋਹਣਾ ਉਹ ਬਣਿਆ ਗਾ ਬੇਸ ਅਤੇ ਕਿੰਨਾ ਸੋਹਣਾ ਉਹ ਲੱਗਦਾ ਗਾ। ਸਬਜ਼ੀਆਂ ਤੁਸੀਂ ਆਪਦੇ ਹਿਸਾਬ ਮੁਤਾਬਕ ਲਾ ਸਕਦੇ, ਜਿਵੇਂ ਤੁਸੀਂ ਮਸ਼ਰੂਮ ਵਗੈਰਾ ਲਾਉਣਾ ਹੋਵੇ, ਆਲੂ ਵੀ ਲਾਉਣੇ ਹੋਣ ਲਾ ਸਕਦੇ ਆ, ਹੈ ਨਾ। ਜਿਵੇਂ ਆਹ ਕੋਨ ਵਗੈਰਾ ਲਾਉਣੇ ਹੋਣ, ਉਹ ਵੀ ਲਾ ਸਕਦੇ ਆ। ਪੀਸ ਕੋਈ ਵੀ ਲਾ ਸਕਦੇ ਨਾ ਆਪਾਂ ਸਬਜ਼ੀ ਮੀਨਜ਼। ਅਤੇ ਅਸੀਂ ਤਾਂ ਇੰਨੀਆਂ ਕੁ ਹੀ ਲਾਈਆਂ ਗੀਆਂ। ਗਾਜਰ ਵਗੈਰਾ ਲਾਉਣੀ ਹੋਵੇ, ਗਾਜਰ ਤਾਂ ਅੱਜ ਕੱਲ੍ਹ ਕਿੱਥੇ ਹੁੰਦੀ, ਪੱਤਾ ਗੋਭੀ, ਰੋਜ਼ ਚੀਜ਼ਾਂ ਕਿਹੜੀਆਂ ਫਰੈਸ਼ ਮਿਲਦੀਆਂ, ਫਰੈਸ਼ ਨਹੀਂ ਮਿਲਦੀਆਂ ਨਾ ਇਹੋ ਜਿਹੀਆਂ ਚੀਜ਼ਾਂ। ਅਤੇ ਬੈਟਰ ਹੈ ਕਿ ਜਿਹੜੀ ਚੀਜ਼ ਆਪਣੇ ਕੋਲ ਆਪਾਂ ਉਸੇ ਨੂੰ ਹੀ। ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਵਾਸ਼ ਕਰ ਲਿਆ ਸੀ। ਹੁਣ ਥੋੜ੍ਹੀ ਜਿਹੀ ਚੀਜ਼ ਆਪਾਂ ਹੋਰ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ। ਥੋੜ੍ਹੀ ਜਿਹੀ ਹੋਰ ਪਾ ਕੇ ਅਤੇ ਉਹ ਕਰ ਦਾਂਗੇ ਆਪਾਂ। ਥੋੜ੍ਹਾ ਜਿਹਾ ਚਿੱਲੀ ਫਲੈਕਸ ਅਤੇ ਔਰਗੈਨੋ ਹੋਰ ਪਾ ਦੇਵਾਂਗੇ ਆਪਾਂ, ਬਸ ਇੰਨਾ ਕੁ ਕੁਛ ਪਾਵਾਂਗੇ। ਅਤੇ ਹੁਣ ਆਪਾਂ ਇਹਨੂੰ ਉਹ ਕਰਦੇ ਕੜਾਹੀ ਵਿੱਚ ਰੱਖਾਂਗੇ। ਅਤੇ ਸਾਡੇ ਪੀਜ਼ੇ ਦੋ ਆਰਾਮ ਨਾਲ ਵਧੀਆ ਬਣ ਗਏ ਆ, ਦੋ ਬੇਸ ਇਹਦੇ ਵੀ ਬਹੁਤ ਵਧੀਆ ਉਹ ਤਿਆਰ ਹੋ ਗਏ। ਅਤੇ ਇੱਧਰ ਆਪਾਂ ਨੇ ਹੁਣ ਉਹ ਕਰ ਲਿਆ ਗਾ। ਕੜਾਹੀ 'ਚ ਪਹਿਲਾਂ ਆਪਾਂ ਨੇ ਲੂਣ ਗਰਮ ਕਰ ਲਿਆ ਸੀ, ਕਿਉਂਕਿ 15 ਕੁ ਮਿੰਟ ਅਸੀਂ ਇਹਨੂੰ ਪਹਿਲਾਂ ਗਰਮ ਕਰਿਆ ਸੀ ਲੂਣ ਨੂੰ। ਅਤੇ ਫਿਰ ਮੈਂ ਸਲੋ ਗੈਸ 'ਤੇ ਇਹਨੂੰ ਗਰਮ ਹੀ ਰੱਖਿਆ। ਅਤੇ ਆਪਾਂ ਇਹਨੂੰ ਦੋ ਤਰੀਕੇ ਯੂਸ ਕਰ ਸਕਦੇ। ਕਿਸੇ ਦੇ ਘਰੇ ਸਟੈਂਡ ਵੀ ਨਹੀਂ ਹੁੰਦਾ ਗਾ, ਅਤੇ ਉਹ ਕਿਹੜੇ ਤਰੀਕੇ ਨਾਲ ਹੋਰ ਆਪਾਂ ਉਹ ਉੱਪਰ ਰੱਖ ਸਕਦੇ ਹਾਂ, ਉਹ ਵੀ ਆਪਾਂ ਦਿਖਾਉਂਦੇ। ਜਿਵੇਂ ਕੋਈ ਕੌਲੀ ਲੈ ਲਈ, ਹੈ ਨਾ, ਜੇ ਸਟੈਂਡ ਨਹੀਂ ਹੈਗਾ ਤੇ ਕੌਲੀ ਨੂੰ ਇਸ ਤਰ੍ਹਾਂ ਵੀ ਰੱਖ ਸਕਦੇ ਆਪਾਂ, ਠੀਕ ਹੈ। ਤੇ ਕੌਲੀ ਨੂੰ ਇੰਝ ਮੂਧੀ ਵੀ ਮਾਰ ਸਕਦੇ ਹਾਂ, ਓਕੇ। ਜਿਵੇਂ ਸਟੈਂਡ ਨਹੀਂ ਹੁੰਦਾ ਗਾ ਤਾਂ ਕਿਸੇ ਦੇ ਘਰੇ ਨਹੀਂ ਵੀ ਹੁੰਦਾ ਸਟੈਂਡ, ਹੈ ਨਾ, ਸਾਰੀਆਂ ਚੀਜ਼ਾਂ ਕਿਸੇ ਘਰੇ ਨਹੀਂ ਵੀ ਅਵੇਲੇਬਲ ਹੁੰਦੀਆਂ। ਤੇ ਲਓ ਜੀ, ਆਪਾਂ ਹੁਣ ਇਹ ਛੋਟੇ ਪਤੀਲੇ ਦਾ ਛੋਟਾ ਜਿਹਾ ਢੱਕਣ ਸੀਗਾ, ਪਹਿਲਾਂ ਤਾਂ ਆਪਾਂ ਇਹਦੇ 'ਤੇ ਬਣਾਇਆ, ਠੀਕ ਹੈ। ਤੇ ਨੈਕਸਟ ਵਾਲਾ ਆਪਾਂ ਪਲੇਟ 'ਚ ਬਣਾਵਾਂਗੇ। ਇੱਧਰ ਮੈਂ ਹੁਣ ਦੂਜੀ ਰੋਟੀ ਵੀ ਉਹ ਕਰ ਲਈ ਸੀਗੀ ਤੇ ਆਪਾਂ ਨੇ ਇਹਦੇ ਵਿੱਚ ਵੀ ਹੋਲ ਕਰ ਲਏ ਉਵੇਂ ਹੀ ਸਾਰੇ। ਦੋ ਬਣੇ ਆ, ਬਹੁਤ ਹੀ ਵਧੀਆ ਬਣੇ ਆ ਤੇ ਬਹੁਤ ਹੀ ਸੋਹਣੀ ਇਹਨਾਂ ਦੀ ਉਹ ਹੋਈ, ਲੁੱਕ ਵੀ ਬਹੁਤ ਸੋਹਣੀ ਹੈਗੀ। ਤੇ ਸੇਮ ਹੀ ਆਪਾਂ ਸੌਸ ਲਾਵਾਂਗੇ ਇਹਦੇ ਵਿੱਚ ਫਿਰ। ਤੇ ਮੈਂ ਦੂਜੇ ਦਾ ਤਾਂ ਦਿਖਾਇਆ, ਪਹਿਲੇ ਦਾ ਵੀ ਦਿਖਾ ਦੇ, ਪਹਿਲੇ ਦਾ ਵੀ ਸਹੀ ਸੀਗਾ, ਦੂਜੇ ਦਾ ਤਾਂ ਦਿਖਾਇਆ। ਪਹਿਲਾਂ ਨਾ ਥੋੜ੍ਹੀ ਜਿਹੀ ਮਿਸਟੇਕ ਹੋਈ ਸੀਗੀ, ਅਸੀਂ ਪੀਜ਼ਾ ਚਕਲੇ 'ਤੇ ਹੀ ਰੱਖ ਕੇ ਤੇ ਉਹਦਾ ਉਹ ਕਰ ਦਿੱਤਾ ਸਾਰੀ ਡੈਕੋਰੇਟ। ਤੇ because ਜਿਉਂ ਮੈਂ ਹੁਣ ਇਹ ਦੂਜਾ ਤਾਂ ਦਿਖਾਇਆ ਵੀ ਵੇਲ ਕੇ ਨਾ ਪੀਜ਼ਾ ਤੇ ਆਪਾਂ ਇਹਨੂੰ ਸ਼ਿਫਟ ਕਰਕੇ ਪਹਿਲਾਂ ਪਲੇਟ ਦੇ ਵਿੱਚ, ਪਲੇਟ ਨੂੰ ਥੱਲੇ ਮੈਂ ਘਿਓ ਲਾ ਲਿਆ ਸੀਗਾ, ਉਹਦੇ ਵੀ ਲਾਇਆ ਸੀਗਾ ਕਵਰ 'ਤੇ ਵੀ, ਤੇ ਇਹਦੇ ਥੱਲੇ ਮੈਂ ਨਾ ਘਿਓ ਲਾ ਲਿਆ ਸੀ ਪਹਿਲਾਂ। ਤੇ ਫਿਰ ਮੈਂ ਤਾਂ ਹੁਣ ਇਹ ਦਿਖਾਉਣ ਲੱਗੀ ਦੁਬਾਰਾ ਵੀ ਜਿਹੜੀ ਮੈਂ ਗਲਤੀ ਕੀਤੀ ਸੀ ਕੋਈ ਹੋਰ ਨਾ ਕਰੇ। ਤੇ ਇਸੇ ਤਰ੍ਹਾਂ ਹੀ ਇਹਦੇ 'ਤੇ ਵੀ ਸਾਰਾ ਕੁਛ ਆਪਾਂ ਉਵੇਂ ਹੀ ਕਰਾਂਗੇ, ਠੀਕ ਆ। ਕਿਉਂਕਿ ਇਸ ਤਰ੍ਹਾਂ ਚੱਕ ਕੇ ਰੱਖਣਾ ਬਹੁਤ ਈਜੀ ਰਹਿੰਦਾ ਗਾ, ਤੇ ਜੇ ਉਸ ਤਰ੍ਹਾਂ ਹੀ ਆਪਾਂ ਉਹ ਕਰ ਲੈਂਦੇ ਤੇ ਫਿਰ ਔਖਾ ਹੋ ਜਾਂਦਾ, ਹੈ ਨਾ। ਬੱਚਿਆਂ ਨੇ ਕੱਟੇ ਆ ਵੀ ਜੋਤ ਨੇ ਕਿਵੇਂ ਦੇ ਆ, ਵਿੰਗੇ ਟੇਢੇ ਸਿੱਧੇ ਮੋਟੇ ਪਤਲੇ ਸਾਰੇ, ਤੇ ਉਹੋ ਹੀ ਸੀਗਾ, ਹੈ ਨਾ। ਚਲੋ ਬੱਚਿਆਂ ਦੀ ਹੈਲਪ ਦੇ ਨਾਲ, ਬੱਚਿਆਂ ਦੀ ਸਪੋਰਟ ਦੇ ਨਾਲ ਆਪਾਂ ਬਹੁਤ ਕੁਛ ਕਰ ਸਕਦੇ ਹਾਂ, ਠੀਕ ਹੈ। ਲਓ ਜੀ, ਹੁਣ ਇੱਧਰ ਇਹ ਸੈਕਿੰਡ ਵਾਲਾ ਵੀ ਤਿਆਰ ਹੋ ਗਿਆ। ਤੇ ਦੇਖੋ ਤੁਸੀਂ, ਬਹੁਤ ਸੋਹਣਾ, ਉਹ ਚੀਜ਼ ਥੋੜ੍ਹੀ ਜਿਹੀ ਆਸੇ-ਪਾਸੇ ਉਹ ਹੋ ਗਈ, ਨਿਕਲ ਗਈ ਤੇ ਵਧੀਆ ਬਣਿਆ ਗਾ। ਇਹ ਅਸੀਂ ਕ੍ਰਿਸਪੀ ਬਣਾਇਆ, ਪਹਿਲੇ ਵਾਲਾ ਅਸੀਂ ਕ੍ਰਿਸਪੀ ਨਹੀਂ ਬਣਾਇਆ ਸੀ ਇੰਨਾ ਜ਼ਿਆਦਾ, ਤੇ ਇਹ ਅਸੀਂ ਕ੍ਰਿਸਪੀ ਜ਼ਿਆਦਾ ਕੀਤਾ ਗਾ। ਤੇ ਲਓ ਜੀ, ਦੇਖੋ ਤੁਸੀਂ ਕਿੰਨਾ ਸੋਹਣਾ ਬਣਿਆ, ਕਿੰਨਾ ਵਧੀਆ ਬਣਿਆ, ਠੀਕ ਹੈ। ਮਿਲਾਂਗੇ ਨੈਕਸਟ recipe ਦੇ ਨਾਲ। Thank you so much, bye bye.